ਕਿਸੇ ਇੱਕ ਬੰਦੇ ਵੱਲੋਂ ਕਾਲ ਨਹੀਂ ਕੀਤੀ ਗਈ ਕਿ ਫਲਾਣੇ ਬੰਦਾ ਸੀ ਉਹਦੇ ਵੱਲੋਂ ਕਾਲ ਕੀਤੀ ਗਈ ਹੈ। ਸਾਰੇ ਹੀ ਜਿੰਨੇ ਵੀ ਸਾਡੇ ਸ਼ਹਿਰ ਦੇ ਐਨ ਜੀ ਓ ਹੈਗੀਆਂ ਨੇ, ਜਿਹੜੇ ਇਨਸਾਫ ਪਸੰਦ ਲੋਕ ਨੇ, ਸ਼ਾਂਤੀ ਚਾਹੁੰਦੇ ਆ, ਸਾਡੇ ਸ਼ਹਿਰ ਦੇ ਵਿੱਚ ਸ਼ਾਂਤੀ ਹੋਵੇ, ਸਾਡੇ ਬੱਚੇ, ਸਾਡੀਆਂ ਬੀਬੀਆਂ ਜਾਂ ਅਸੀਂ ਸੁਖੀ ਰਹੀਏ, ਸਾਡੇ ਦੁਕਾਨਦਾਰ ਵੀ ਦਸ ਦਸ ਵਜੇ ਤੱਕ ਦੁਕਾਨਾਂ ਖੋਲ੍ਹ ਸਕਣ। ਹਰੇਕ ਸ਼ਹਿਰ ਪਸੰਦ ਜਿਹੜਾ ਇਨਸਾਫ ਪਸੰਦ ਆ, ਉਹ ਸਾਰੇ ਲੋਕ ਅੱਜ ਆਏ ਆ। ਅੱਜ ਚਾਲੀ ਪੰਜਾਹ ਬੰਦਿਆਂ ਦੀ ਮੀਟਿੰਗ ਸੀ। ਅਗਲੀ ਜਿਹੜੀ ਕਾਲ ਆ ਉਹ ਵੱਡੀ ਕਾਲ ਆ, ਉਹਦੇ ਵਿੱਚ ਸਾਰੇ ਜਿਹੜੇ ਵਪਾਰ ਮੰਡਲ ਦੇ ਜਾਂ ਹੋਰ ਵੀ ਸਾਡੇ ਜਿਹੜੇ ਸਰਾਊਂਡਿੰਗ ਸਾਡੀਆਂ ਬਸਤੀਆਂ 'ਚ ਪਿੰਡਾਂ ਵਾਲੇ ਲੋਕ ਬੈਠੇ ਆ, ਉਹ ਵੀ ਉਹ ਸਾਰੇ ਸ਼ਾਮਲ ਹੋਣਗੇ। ਅੱਜ ਇਹ ਸਿੱਟਾ ਕੱਢਿਆ ਕਿ ਸੱਤ ਫਰਵਰੀ ਨੂੰ ਅਸੀਂ ਪੁੱਡਾ ਮਾਰਕੀਟ ਹੈ ਜਿਹੜੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਥਾਣਾ ਸਿਟੀ ਸਾਹਮਣੇ, ਉੱਥੇ ਇਕੱਠੇ ਹੋ ਰਹੇ ਹਾਂ। ਉੱਥੇ ਇਕੱਠੇ ਹੋ ਕੇ ਉਦੋਂ ਹੀ ਫੈਸਲਾ ਅਸੀਂ ਲੈਣਾ ਕਿ ਉਦੋਂ ਕਰਨਾ ਕੀ ਸਾਰਿਆਂ ਨੇ, ਕਿ ਇਸ ਤਰ੍ਹਾਂ ਦਾ ਫੈਸਲਾ ਲਿਆ ਜਾਵੇ ਜਿਹਦੇ ਵਿੱਚ ਸਾਰੇ ਸ਼ਹਿਰ ਵਾਸੀ ਚੈਨ ਦੀ ਨੀਂਦ ਸੌਂ ਸਕਣ। ਅਸੀਂ ਨਹੀਂ ਕਹਿੰਦੇ ਕਿ ਫਲਾਣਾ ਕੋਈ ਅਫਸਰ ਜਿਹੜਾ ਉਹ ਚਾਹੁੰਦਾ ਨਹੀਂ ਇਸ ਤਰ੍ਹਾਂ, ਸਾਰੇ ਹੀ ਚਾਹੁੰਦੇ ਨੇ। ਅਸੀਂ ਪਬਲਿਕ ਵੀ ਸਾਥ ਦੇਣ ਨੂੰ ਤਿਆਰ ਹਾਂ, ਪਰ ਪ੍ਰਸ਼ਾਸਨ ਵੀ ਸਾਥ ਦੇਵੇ। ਉਹ ਲੋਕ, ਉਹ ਭ੍ਰਿਸ਼ਟ ਲੋਕ ਜਿਨ੍ਹਾਂ ਨੂੰ ਪਤਾ ਹੁੰਦਾ ਕਿ ਚੋਰੀ ਕੌਣ ਕਰਕੇ ਲੈ ਗਿਆ, ਉਹ ਲੋਕਾਂ ਨੂੰ ਗਲੇ ਤੋਂ ਫੜ ਕੇ ਅਸੀਂ ਬਾਹਰ ਲਿਆਉਣਾ ਚਾਹੁੰਦੇ ਹਾਂ। ਜਿਹੜੇ ਲੋਕ ਮਿਲ ਕੇ ਇਹ ਚੋਰੀਆਂ ਕਰ ਰਹੇ ਆ, ਉਹਨਾਂ ਲੋਕਾਂ ਨੂੰ ਅਸੀਂ ਬਾਹਰ ਲਿਆਉਣਾ ਚਾਹੁੰਦੇ ਸਾਰੇ ਰਲ ਕੇ, ਤਾਂ ਕਿ ਸ਼ਹਿਰ ਸਾਡਾ ਚੈਨ ਦੀ ਨੀਂਦ ਸੌਂ ਸਕੇ। ਅਸੀਂ ਸਾਡੇ ਸ਼ਹਿਰ ਦੇ ਐਸਐਸਪੀ ਅੱਗੇ ਸਾਰਿਆਂ ਨੇ ਇਹੀ ਗੱਲ ਕੀਤੀ ਕਿ ਇਮਾਨਦਾਰ ਨੇ, ਪਰ ਥੱਲੇ ਕੁਝ ਲੋਕ ਇਹੋ ਜਿਹੇ ਹੈਗੇ ਆ ਜਿਨ੍ਹਾਂ ਕਰਕੇ ਛਵੀ ਪੁਲਿਸ ਦੀ ਵੀ ਖਰਾਬ ਹੋ ਰਹੀ ਹੈ, ਸਾਡੇ ਸ਼ਹਿਰ ਦਾ ਨਾਮ ਬਦਨਾਮ ਹੋ ਰਿਹਾ। ਅਮਨਦੀਪ ਹੋਰਾਂ ਨੇ ਅਸੀਂ ਸ਼ੁਰੂ ਕੀਤਾ ਸੀ ਕਿ ਚੋਰਪੁਰ, ਫਿਰ ਸਾਨੂੰ ਹੀ ਸ਼ਰਮ ਆਈ ਕਿ ਅਸੀਂ ਆਪਦੇ ਸ਼ਹਿਰ ਨੂੰ ਚੋਰਪੁਰ ਨਹੀਂ ਰਹਿਣ ਦੇਣਾ, ਇਹਨੂੰ ਫਿਰੋਜ਼ਪੁਰ ਹੀ ਰਹਿਣ ਦੇਣਾ, ਇਹਨੂੰ ਫਿਰੋਜ਼ਪੁਰ ਹੀ ਬਣਾਉਣਾ ਚਾਹੁੰਦੇ ਹਾਂ। ਅਸੀਂ ਰਲ ਕੇ ਪ੍ਰਸ਼ਾਸਨ ਜਿਹੜੀ ਸਾਡੇ ਤੋਂ ਹੈਲਪ ਲੈਣਾ ਚਾਹੁੰਦਾ ਅਸੀਂ ਉਹਦੀ ਮਦਦ ਕਰਾਂਗੇ, ਪਰ ਪ੍ਰਸ਼ਾਸਨ ਨੂੰ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਪੈਣਗੀਆਂ।
ਕਾਫੀ ਗੱਲਾਂ ਡਿਸਕਸ ਹੋਈਆਂ।
ਬਿਲਕੁਲ, ਬੜੀ ਵਧੀਆ ਗੱਲ ਹੈ ਕਿ ਅੱਜ ਅਸੀਂ ਸਾਰੇ ਸ਼ਹਿਰ ਦੇ ਵਾਸੀ ਜਿਹੜੇ ਆ ਇਕੱਠੇ ਹੋਏ ਆ, ਔਰ ਇਕੱਠੇ ਹੋਣ ਦਾ ਕਾਰਨ ਹੈ ਕਿ ਅਸੀਂ ਬੜੇ ਜ਼ਿਆਦਾ ਪਰੇਸ਼ਾਨ ਹੋ ਗਏ ਹਾਂ। ਰੋਜ਼ ਅਸੀਂ ਵੀ ਖਬਰਾਂ ਲਾਉਂਦੇ ਆ ਕਿ ਚੋਰੀ ਹੋ ਗਈ, ਇਹ ਹੋ ਗਿਆ, ਡਕੈਤੀ ਹੋ ਗਈ। ਇੱਕ ਪਤੀ ਪਤਨੀ ਐਕਟਿਵਾ ਤੇ ਜਾ ਰਹੇ ਆ, ਉਹ ਪਿੱਛੇ ਉਹਨਾਂ ਦੇ ਸੋਨਾ ਲਾ ਲੈਂਦੇ ਆ, ਉਹਨਾਂ ਨੂੰ ਉਹਨਾਂ ਨੂੰ ਡੇਗ ਦਿੰਦੇ ਆ। ਕੋਈ ਵੀ ਸੁਰੱਖਿਅਤ ਨਹੀਂ ਹੈਗਾ। ਔਰ ਅਸੀਂ ਹਮੇਸ਼ਾ ਆਵਾਜ਼ ਚੱਕਦੇ ਰਹੇ ਹਾਂ। ਔਰ ਸੁਖ ਜੀ, ਤੁਹਾਨੂੰ ਇਹ ਵਾਅਦਾ ਕਰ ਰਹੇ ਹਾਂ, ਤੁਹਾਡੇ ਨਾਲ ਸ਼ਹਿਰ ਵਾਸੀਆਂ ਨਾਲ ਵਾਅਦਾ ਕਰ ਰਹੇ ਹਾਂ ਕਿ ਪ੍ਰੈਸ ਜਿੰਨੇ ਵੀ ਆਪਣੇ ਭਾਈਚਾਰਾ ਸਾਂਝ ਹੈ, ਸਾਰੇ ਦੇ ਸਾਰੇ ਪ੍ਰੈਸ ਵਾਲੇ ਆਣਗੇ ਔਰ ਲੋਕਾਂ ਦੇ ਨਾਲ ਜਿਵੇਂ ਖੜਦੇ ਆ ਹਮੇਸ਼ਾ ਦੀ ਨਾਲ ਉਵੇਂ ਹੀ ਖੜਨਗੇ। ਔਰ ਅਸੀਂ ਪ੍ਰਸ਼ਾਸਨ ਨੂੰ ਜ਼ਰੂਰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਜਿੱਥੇ ਅਸੀਂ ਲੋਕਾਂ ਨੂੰ ਜਿੱਥੇ ਸਾਡੀਆਂ ਕਮੀਆਂ ਸੀ ਉਹ ਵੀ ਅੱਜ ਡਿਸਕਸ ਕੀਤੀਆਂ ਨੇ ਕਿ ਅਸੀਂ ਆਪਣੀਆਂ ਦੁਕਾਨਾਂ ਦੇ ਬਾਹਰ ਲਾਈਟਾਂ ਲਗਾਵਾਂਗੇ, ਚੌਕੀਦਾਰ ਰੱਖਾਂਗੇ, ਅਸੀਂ ਉਹ ਵੀ ਡਿਸਕਸ ਕੀਤਾ ਹੈ, ਕਿਉਂਕਿ ਜਿੱਥੇ ਸਾਡੀ ਕਮੀ ਹੋਏਗੀ ਅਸੀਂ ਉਹ ਵੀ ਪੂਰੀ ਕਰਾਂਗੇ। ਔਰ ਪ੍ਰਸ਼ਾਸਨ ਨੂੰ ਜ਼ਰੂਰ ਅਸੀਂ ਜਿਹੜੀ ਕੁੰਭਕਰਨੀ ਨੀਂਦ ਜਿਹੜਾ ਪ੍ਰਸ਼ਾਸਨ ਜਾਗਿਆ ਪਿਆ ਉਹਨੂੰ ਬਹੁਤ ਜਗਾਉਣਾ ਜ਼ਰੂਰੀ ਹੈ, ਉਹ ਦਫ਼ਤਰਾਂ ਚੋਂ ਨਿਕਲਣ। ਮੈਂ ਤਾਂ ਇਹ ਵੀ ਕਹਿਣਾ ਚਾਹੂੰਗਾ, ਕਈ ਪ੍ਰਸ਼ਾਸਨਿਕ ਅਧਿਕਾਰੀ ਨੇ ਜਿਹੜੇ ਅੱਜ ਤੱਕ ਆਪਣੇ ਦਫ਼ਤਰ ਚੋਂ ਨਿਕਲ ਕੇ ਕਦੀ ਉਹਨਾਂ ਨੇ ਸ਼ਹਿਰ ਦਾ ਗੇੜਾ ਨਹੀਂ ਮਾਰਿਆ, ਉਹ ਹਾਲਾਤ ਨਹੀਂ ਜਾਣਦੇ ਫਿਰੋਜ਼ਪੁਰ ਨੂੰ, ਫਿਰੋਜ਼ਪੁਰ ਦੇ। ਔਰ ਫਿਰੋਜ਼ਪੁਰ ਇਸ ਟਾਈਮ ਬਹੁਤ ਜ਼ਿਆਦਾ ਜਨਤਾ ਦੁਖੀ ਹੈ ਔਰ ਉਹਨਾਂ ਦੀ ਬਾਂਹ ਫੜਨ, ਇਹ ਜਿਹੜਾ ਮੁਕਤ ਕ੍ਰਾਈਮ ਮੁਕਤ ਫਿਰੋਜ਼ਪੁਰ ਹੈ ਉਹਨੂੰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਸੀਂ ਸਾਰੇ ਲੋਕਾਂ ਦੇ ਨਾਲ ਆ, ਹਮੇਸ਼ਾ ਦੀ ਤਰ੍ਹਾਂ ਨਾਲ ਖੜਾਂਗੇ ਔਰ ਜਿੱਥੇ ਵੀ ਜਿਵੇਂ ਸਾਡੀ ਡਿਊਟੀ ਲੱਗੇਗੀ ਉਹ ਪੂਰੀ ਤਰ੍ਹਾਂ ਨਿਭਾਵਾਂਗੇ।
ਜਿਹੜਾ ਹੈਗਾ ਇਸ ਵੇਲੇ ਫਿਰੋਜ਼ਪੁਰ ਦੇ ਲਈ ਬੜਾ ਚਿੰਤਾ ਦਾ ਵਿਸ਼ੇ ਹੈ।
ਜਿਹੜਾ ਕਿ ਹੁਣ ਇਹ ਨਵਾਂ ਹੀ ਇੱਕ ਟ੍ਰੈਂਡ ਸ਼ੁਰੂ ਹੋਇਆ। ਪਹਿਲੇ ਕੁੜਤਾ ਫਾੜੂ ਟ੍ਰੈਂਡ ਸ਼ੁਰੂ ਹੋਇਆ ਸੀ, ਹੁਣ ਲੋਕਾਂ ਦਾ ਸ਼ਟਰ ਤੋੜੂ ਟ੍ਰੈਂਡ ਸ਼ੁਰੂ ਹੋ ਗਿਆ। ਲੇਡੀਜ਼ ਦੀਆਂ ਵਾਲੀਆਂ ਲਾਹ ਲੈਂਦੇ ਆ, ਰਸਤੇ 'ਚ ਕੋਈ ਤੁਰਿਆ ਜਾਂਦਾ ਹੈ, ਉਹਦੇ ਕੋਲ ਉਹਦੇ ਪੈਸੇ ਖੋਹ ਲੈਂਦੇ ਆ। ਕੋਈ ਸਵੇਰੇ ਅਰਲੀ ਮਾਰਨਿੰਗ ਦੀ ਟ੍ਰੇਨਸ ਨੂੰ ਛੱਡਣ ਜਾਂਦਾ ਬੰਦਾ ਤੇ ਉਹਦੇ ਪੈਸੇ ਖੋਹ ਲੈਂਦੇ। ਮੁੱਦਾ ਸਾਡਾ ਇਹ ਹੈ ਕਿ ਵੀ ਫਿਰੋਜ਼ਪੁਰ ਇੰਨਾ ਬੁਰੇ ਹਾਲਾਤ ਡਿਜ਼ਰਵ ਨਹੀਂ ਕਰਦਾ। ਸ਼ਾਮ ਦੇ ਵੇਲੇ ਕੋਈ ਬੰਦਾ ਘਰੋਂ ਨਹੀਂ ਨਿਕਲ ਸਕਦਾ, ਸਵੇਰੇ ਲੋਕ ਸੈਰ ਨਹੀਂ ਕਰ ਸਕਦੇ। ਪਾਰਕ ਸਾਡੇ ਖਾਲੀ ਪਏ ਨੇ, ਸਵੇਰੇ ਕੋਈ ਸੈਰ ਹੀ ਨਹੀਂ ਕਰਨ ਜਾਂਦਾ। ਉਹ ਕਹਿੰਦਾ ਯਾਰ ਸੈਰ ਕੀ ਕਰਨ ਜਾਈਏ, ਖੋਹਾਂ ਕਰਾਉਣ ਜਾਣਾ ਵੇ ਅਸੀਂ। ਸ਼ਾਮ ਨੂੰ ਕੋਈ ਸੈਰ ਕਰਨਾ ਚਾਹੁੰਦਾ, ਉਹ ਨਹੀਂ ਕਰ ਸਕਦਾ। ਜਿਵੇਂ ਸਾਡਾ ਸਾਡਾ ਬਿਜ਼ਨਸ ਹੈ, ਸਾਡੇ ਬਿਜ਼ਨਸ ਤੇ ਵੀ ਬਹੁਤ ਇਫੈਕਟ ਹੈ ਕਿ ਲੋਕ ਰੋਟੀ ਖਾਣ ਨਹੀਂ ਆਉਂਦੇ। ਟੂ ਵੀਲਰ ਵਾਲਿਆਂ ਨੂੰ ਪਤਾ ਹੀ ਨਹੀਂ ਸਾਡੇ ਨਾਲ ਬਣਨਾ ਕੀ ਹੈ, ਕਿ ਸਾਡਾ ਮੋਬਾਈਲ ਖੋਹ ਲੈਣਾ ਜਾਂ ਕੁਝ ਖੋਹ ਲੈਣਾ। ਗੋਲੀਆਂ ਚੱਲ ਰਹੀਆਂ ਨੇ। ਚਲੋ ਆਪ ਕੁਝ ਥੋੜੇ ਦਿਨਾਂ ਤੋਂ ਫਿਰੋਜ਼ਪੁਰ ਚ ਮਿਹਰਬਾਨੀ ਹੈ ਕਿ ਕੋਈ ਇਦਾਂ ਦੀ ਗਨ ਸ਼ਾਟ ਨਹੀਂ ਹੋਇਆ, ਤੇ ਅਦਰਵਾਈਜ਼ ਐਕਟਿਵਾ ਚੋਰੀ, ਚੇਨਾ ਚੋਰੀ, ਕਾਂਟੇ ਚੋਰੀ, ਘਰਾਂ ਦੇ ਵਿੱਚ ਵੜ ਕੇ ਚੋਰੀਆਂ, ਇਹ ਜਿਹੜਾ ਕਿ ਇਹ ਰੋਜ਼ ਦਾ ਕੰਮ ਹੋਇਆ। ਇਹ ਉਹਦੇ ਅਗੇਂਸਟ ਰੋਸ ਪ੍ਰਦਰਸ਼ਨ ਦੇ ਵਿੱਚ ਅੱਜ ਕੁਝ ਮੋਤਬਰ ਇਕੱਠੇ ਕੀਤੇ ਗਏ ਨੇ ਤੇ ਜਿਹਦਾ ਨੈਕਸਟ ਪਲਾਨ ਬਣਾਇਆ ਗਿਆ ਹੋਇਆ। ਇਹ ਹੁਣ ਇੱਕ ਬਹੁਤ ਵੱਡਾ, ਬਹੁਤ ਹੀ ਵੱਡਾ ਧਰਨਾ ਕਰਨਾ ਪਏਗਾ, ਜਿਹੜਾ ਕਿ ਫਿਰੋਜ਼ਪੁਰ ਦੇ ਇਤਿਹਾਸ ਦੇ ਵਿੱਚ ਹਮੇਸ਼ਾ ਯਾਦ ਰੱਖਿਆ ਜਾਏਗਾ। ਉਹਦੇ 'ਚ ਸਾਰੇ ਪ੍ਰਸ਼ਾਸਨ ਜਿਹੜਾ ਦੀ ਇਹ ਨੈਗਲੀਜੈਂਸੀ ਹੈ, ਉਹਨਾਂ ਨੂੰ ਇਹਦੇ ਲਈ ਇਹਦੇ 'ਚ ਘੇਰਿਆ ਜਾਏਗਾ।
ਪੁਲਿਸ ਜ਼ਿੰਮੇਵਾਰ ਆ, ਲੋਕ ਜ਼ਿੰਮੇਵਾਰ ਨੇ, ਕੌਣ ਜ਼ਿੰਮੇਵਾਰ ਮੰਨਿਆ ਇਸ ਮੀਟਿੰਗ 'ਚ? ਕੀ ਸਿੱਟਾ ਕੱਢਿਆ ਵੀ ਕਿਸ ਦੀ ਗਲਤੀ ਹੋ ਸਕਦੀ ਹੈ, ਕਿਸ ਕਰਕੇ ਸਾਰੇ ਪੂਰੇ ਫਿਰੋਜ਼ਪੁਰ ਨੂੰ ਇਹ ਸਜ਼ਾ ਮਿਲ ਰਹੀ ਹੈ?
ਸਰ, ਇਹਦੇ 'ਚ ਸਾਰਿਆਂ ਦੀ ਜ਼ਿੰਮੇਵਾਰੀ ਹੈ। ਪੁਲਿਸ ਦੀ ਜ਼ਿੰਮੇਵਾਰੀ ਹੈ ਕਿ ਵੀ ਪੁਲਿਸ ਆਪਣੀਆਂ ਡਿਊਟੀਆਂ ਅੱਛੇ ਤਰੀਕੇ ਦੇ ਨਾਲ ਨਿਭਾਵੇ। ਰਾਤ ਦੇ ਵੇਲੇ ਜੇ ਕੁਝ ਪੀਸੀਆਰ ਵਧਾਉਣ ਦੀ ਲੋੜ ਹੈ ਤੇ ਉਹਨੂੰ ਧਿਆਨ ਦੇਣਾ ਚਾਹੀਦਾ ਵੈ ਕਿ ਪੁਲਿਸ ਨੂੰ, ਬਾਕੀ ਅਸੀਂ ਤਾਂ ਪੁਲਿਸ ਤੇ ਡਿਪੈਂਡੈਂਟ ਆ ਨਾ ਜੀ। ਅਸੀਂ ਹਿਊਮਨ ਹੈਂਡਲਿੰਗ ਅਸੀਂ ਤਾਂ ਕਰ ਨਹੀਂ ਸਕਦੇ, ਨਾ ਕਿਸੇ ਨੂੰ ਮਾਰ ਕੁੱਟ ਸਕਦੇ ਹਾਂ, ਨਾ ਅਸੀਂ ਡੰਡਾ ਮਾਰ ਸਕਦੇ ਹਾਂ, ਨਾ ਅਸੀਂ ਕੁਝ ਕਰ, ਇਹ ਕੰਮ ਤਾਂ ਪੁਲਿਸ ਨੇ ਹੀ ਕਰਨਾ। ਪੁਲਿਸ ਨੂੰ ਪੀਸੀਆਰ ਦੀਆਂ ਵਧਾਉਣੀਆਂ ਚਾਹੀਦੀਆਂ ਨੇ। ਜਿਹੜੇ ਅਫਸਰ ਨੇ ਉਹਨਾਂ ਨੂੰ ਇਹਨਾਂ ਨੂੰ ਸੰਜੀਦਗੀ ਨਾਲ ਲੈਣਾ। ਜੇ ਲੋਕ ਕੀ ਹੁੰਦਾ ਪਿਆ, ਜਿਹੜੇ ਕ੍ਰਾਈਮ ਤੋਂ ਅਸੀਂ ਪਰੇਸ਼ਾਨ ਆ ਨਾ, ਇਹ ਉਹਨੂੰ ਪੈਟੀ ਕ੍ਰਾਈਮ ਕਹਿ ਦਿੰਦੇ ਆ। ਪਰ ਪਬਲਿਕ ਜਿਹੜੀ ਸਭ ਤੋਂ ਜ਼ਿਆਦਾ ਪਰੇਸ਼ਾਨ ਹੈ ਨਾ, ਉਹ ਪੈਟੀ ਕ੍ਰਾਈਮ ਤੋਂ ਪਰੇਸ਼ਾਨ ਹੈ। ਪੈਟੀ ਕ੍ਰਾਈਮ ਮੀਨਸ ਕਿ ਜਿਹੜਾ ਕੋਈ ਪੰਜ ਦਸ ਹਜ਼ਾਰ ਦਾ ਚੋਰੀ ਹੁੰਦੀ ਨੇ, ਉਹਨੂੰ ਪੈਟੀ ਕ੍ਰਾਈਮ ਕਹਿ ਦਿੰਦੇ। ਪਰ ਲੋਕ ਲੋਕਾਂ ਦੀ ਜਿਹੜਾ ਚਿੰਤਾ ਦਾ ਵਿਸ਼ਾ ਹੀ ਹੋਇਆ, ਤੁਸੀਂ ਦੇਖੋ ਦੁਕਾਨ ਜਿਹਦਾ ਸ਼ਟਰ ਟੁੱਟ ਗਿਆ, ਪੰਜ ਦਸ ਹਜ਼ਾਰ ਰੁਪਏ ਤਾਂ ਉਹਨੂੰ ਪਹਿਲੇ ਸ਼ਟਰ ਠੀਕ ਕਰਾਉਣ ਤੇ ਲੱਗ ਜਾਂਦਾ, ਫਿਰ ਖੜੇ ਪੈਰ ਸਕਿਲਡ ਲੇਬਰ ਨਹੀਂ ਮਿਲਦੀ। ਜੇ ਕਿਸੇ ਦਾ ਸਾਈਕਲ ਬੱਚੇ ਦਾ ਕੋਈ ਹੈਗਾ ਚੱਕਿਆ ਗਿਆ, ਜੇ ਕਿਸੇ ਦਾ ਇਨਵਰਟਰ ਬਾਹਰ ਪਿਆ ਉਹਦਾ ਬੈਟਰੀ ਚੱਕੀ ਗਈ। ਇਹ ਚੀਜ਼ਾਂ ਦੀ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਔਰ ਪੁਲਿਸ ਚਾਹਵੇ ਤੇ ਇਹਨਾਂ ਨੂੰ ਜਿਹੜਾ ਹੈਗਾ ਕਿ ਰੋਕ ਸਕਦੀ ਹੈ। ਜਿਹੜੇ ਕ੍ਰਿਮੀਨਲ ਫੜੇ ਜਾਂਦੇ ਨੇ ਉਹਨਾਂ ਨੂੰ ਲੰਬੇ ਟਾਈਮ ਦੇ ਲਈ ਅੰਦਰ ਰੱਖਿਆ ਜਾਵੇ। ਅਸੀਂ ਉਹਦੇ ਲਈ ਕੁਝ ਹੋਰ ਵੀ ਵਕੀਲ ਸਾਹਿਬਾਨ ਵੀ ਨਾਲ ਬਿਠਾਏ ਹੋਏ ਸੀ, ਕੁਝ ਉਹਨਾਂ ਨਾਲ ਵੀ ਪਲਾਨ ਕੀਤਾ ਹੈ। ਅਸੀਂ ਸਾਰੇ ਵਕੀਲਾਂ ਦੀ ਵੀ ਸਲਾਹ ਲੈ ਰਹੇ ਹਾਂ ਕਿ ਉਹਦੇ ਵਿੱਚ ਜਿਹੜੇ ਹੈਬਚੁਅਲ ਕ੍ਰਿਮੀਨਲਸ ਨੇ, ਕੋਈ ਇੱਦਾਂ ਦਾ ਸਿਸਟਮ ਬਣਾਇਆ ਜਾਵੇ ਕਿ ਉਹਨਾਂ ਨੂੰ ਦੁਬਾਰਾ ਤੋਂ ਜਲਦੀ ਜ਼ਮਾਨਤ ਨਾ ਮਿਲੇ, ਤਾਂ ਕਿ ਉਹ ਜਿੱਥੇ ਉਹਨਾਂ ਦੀ ਥਾਂ ਹੈਗੀ ਉਹ ਉੱਥੇ ਹੀ ਰਹਿਣ।
ਸਿਰਫ ਚਾਲੀ ਪੰਜਾਹ ਬੰਦਿਆਂ ਦੀ ਮੀਟਿੰਗ ਅਸੀਂ ਬੁਲਾਈ ਸੀ, ਬਹੁਤ ਇਕੱਠ ਵੱਡਾ ਕੀਤਾ ਨਹੀਂ ਹੈ। ਪਰ ਆਉਣ ਵਾਲੇ ਸਮੇਂ ਜਿਵੇਂ ਮਨਦੀਪ ਜੀ ਨੇ ਦੱਸਿਆ, ਗੁਰਨਾਮ ਜੀ ਨੇ ਦੱਸਿਆ, ਫੈਸਲਾ ਲਿਆ ਗਿਆ ਕਿ ਸੱਤ ਫਰਵਰੀ ਨੂੰ ਅਸੀਂ ਇੱਕ ਬਹੁਤ ਵੱਡਾ ਇਕੱਠਾ ਕਰਕੇ ਪੁਲਿਸ ਜਿਹੜਾ ਸਟੇਸ਼ਨ ਹੈ ਜਾਂ ਪੁਲਿਸ ਪ੍ਰਸ਼ਾਸਨ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਕੋਈ ਚੋਰੀਆਂ ਚਕਾਰੀਆਂ ਇਹ ਨਹੀਂ ਪਹਿਲੀ ਵਾਰੀ ਹੋ ਗਈਆਂ ਕਿ ਹੁਣ ਇਹ ਸਰਕਾਰ ਆਈ ਸ਼ੁਰੂ ਹੋ ਗਈ ਜਾਂ ਇਹ ਐਸਐਸਪੀ ਆਇਆ ਸ਼ੁਰੂ ਹੋ ਗਿਆ। ਚੋਰੀਆਂ ਸ਼ੁਰੂ ਤੋਂ ਹੁੰਦੀਆਂ ਆ ਰਹੀਆਂ, ਥੋੜ੍ਹੇ ਬਹੁਤੇ ਜਿਹੜੇ ਬੈਡ ਐਲੀਮੈਂਟਸ ਨੇ ਉਹ ਹਮੇਸ਼ਾ ਐਕਟਿਵ ਰਹਿੰਦੇ ਨੇ, ਪਰ ਇੰਨੀ ਜਿਹੜੀ ਖੁੱਲ੍ਹ ਜਿਹੜੀ ਹੈ ਕਿ ਜੇ ਬਿਲਕੁਲ ਬੇਫਿਕਰ ਹੋ ਕੇ ਆਪਣੇ ਅੱਜ ਚੋਰੀ ਕੀਤੀ, ਘੰਟੇ ਬਾਅਦ ਉਹ ਕੋਈ ਪਕੜ ਵੀ ਲੈਂਦਾ ਉਹਨਾਂ ਨੂੰ ਤੇ ਥਾਣੇ 'ਚੋਂ ਦੋ ਘੰਟੇ ਬਾਅਦ ਉਹਨਾਂ ਦੇ ਉੱਥੋਂ।
ਛੁਟਕਾਰਾ ਹੋ ਜਾਂਦਾ, ਤੇ ਉਹਨਾਂ ਦਾ ਜਿਹੜਾ ਹੌਸਲਾ ਉਹ ਵੱਧਦਾ ਗਿਆ ਕਿ ਚਲੋ ਹੁਣੇ ਫੜਨਾ, ਸ਼ਾਮ ਨੂੰ ਆਪਾਂ ਚਲੀ ਜਾਣਾ। ਤੋ ਬੇਸ਼ੱਕ ਐਸਐਸਪੀ ਸਾਹਿਬ ਬਹੁਤ ਵਧੀਆ ਬੰਦੇ ਨੇ, ਪਰ ਥੱਲੜਿਆ ਜਿਹੜਾ ਸਟਾਫ ਹੈ ਉਹ ਸਾਰੇ ਸ਼ਹਿਰ ਦਾ ਔਰ ਸਾਰੇ ਲੋਕਾਂ ਦਾ ਮੰਨਣਾ ਹੈ ਕਿ ਉਹਨਾਂ ਵੱਲੋਂ ਜਿਹੜਾ ਤਰੀਕੇ ਨਾਲ ਕੰਮ ਨਹੀਂ ਕੀਤਾ ਜਾ ਰਿਹਾ, ਉਹ ਐਫੀਸ਼ੀਐਂਟ ਤਰੀਕੇ ਨਾਲ ਨਹੀਂ ਕੰਮ ਕਰ ਰਹੇ, ਜਿਹਦੇ ਨਾਲ ਜਿਹੜਾ ਲਾਅ ਐਂਡ ਆਰਡਰ the situation ਜਿਹੜੀ ਵੱਧ ਤੋਂ ਬੱਤਰ ਹੁੰਦੀ ਜਾ ਰਹੀ ਹੈ। ਤੋ ਸਾਰਿਆਂ ਨੂੰ ਅਸੀਂ ਇਹ ਬੇਨਤੀ ਕਰਾਂਗੇ ਸ਼ਹਿਰ ਵਾਸੀਆਂ ਨੂੰ ਕਿ ਤੁਸੀਂ ਵੀ ਸਹਿਯੋਗ ਦਿਓ ਪ੍ਰਸ਼ਾਸਨ ਨੂੰ, ਕਿ ਜਿਵੇਂ ਇੱਕ ਲਾਈਟਾਂ ਦੀ ਗੱਲ ਆਈ ਕਿ ਸਾਰੇ ਦੁਕਾਨਾਂ ਅੱਗੇ ਆਪਣੇ ਲਾਈਟਾਂ ਲਗਾ ਕੇ ਰੱਖਣ, ਥੋੜ੍ਹਾ ਜਿਹਾ ਚੌਕਸ ਰਹਿਣ। ਇੱਕ ਇਹ ਵੀ ਗੱਲ ਆਈ ਕਿ ਜਿਹੜੇ ਬਿਨਾਂ ਗੱਡੀ ਦੇ ਨੰਬਰ, ਸਕੂਟਰ ਦੇ ਬਿਨਾਂ ਨੰਬਰ ਪਲੇਟ ਤੋਂ ਜਿਹੜੇ ਨੇ, ਉਹਨਾਂ ਨੂੰ ਪੈਟਰੋਲ ਪੰਪ ਨਾ ਦਿੱਤੇ ਜਾਣ ਤੇ ਉਹਨਾਂ ਨੂੰ ਪੈਟਰੋਲ ਨਾ ਪਵਾਇਆ ਜਾਵੇ, ਜਾਂ ਜਿਹੜੇ ਮੂੰਹ ਢੱਕ ਕੇ ਜਿਹੜੇ ਜਾਂਦੇ ਨੇ। ਵੈਸੇ ਪੁਲਿਸ ਨੇ ਪਹਿਲਾਂ ਵੀ ਇਹਦੇ ਬਾਰੇ ਇੰਸਟਰਕਸ਼ਨਾਂ ਜਾਰੀ ਕੀਤੀਆਂ, ਤਾਂ ਉਹਨਾਂ ਨੂੰ ਦੁਬਾਰਾ ਬੇਨਤੀ ਹੈ ਕਿ ਇਹਨੂੰ ਜਿਹੜਾ ਸਖਤੀ ਨਾਲ ਲਾਗੂ ਕੀਤਾ ਜਾਵੇ। ਜਿਹੜੇ ਲੋਕ ਬਿਨਾਂ ਨੰਬਰ ਪਲੇਟ ਤੋਂ ਸਕੂਟਰ ਘੁਮਾ ਰਹੇ ਨੇ ਜਾਂ ਤਿੰਨ ਤਿੰਨ ਜਿਹੜੇ ਲੱਗ ਘੁੰਮ ਰਹੇ ਨੇ ਜਾਂ ਜਿਨ੍ਹਾਂ ਨੇ ਆਪਣੇ ਮੂੰਹ ਬੰਨ੍ਹ ਕੇ ਘੁੰਮਦੇ ਰਹਿੰਦੇ ਨੇ, ਉਹਨਾਂ ਤੇ ਫਿਰ ਰੋਕ ਟੋਕ ਕੀਤੀ ਜਾਵੇ। ਤੋ ਸਰ, ਪੁਲਿਸ ਨੂੰ ਇੱਕ ਵਾਰੀ ਫਿਰ ਬੇਨਤੀ ਹੈ ਤੇ ਉਹ ਪੋਲੀਟੀਕਲ ਜਿਹੜੇ ਲੀਡਰ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਪੁਲਿਸ ਨੂੰ ਜਿਹੜਾ ਉਹਨਾਂ ਨੂੰ ਖਿੱਚਣ ਤੇ ਉਹਨਾਂ ਨੂੰ ਇਸ ਗੱਲ ਲਈ ਪਾਬੰਦ ਕਰਨ ਕਿ ਜਿਹੜੇ ਫਿਰੋਜ਼ਪੁਰ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਖਰਾਬ ਹੋ ਰਿਹਾ, ਲੋਕ ਆਏ ਦਿਨ ਚੋਰੀ ਚੁੱਕੀਆਂ ਹੋ ਰਹੀਆਂ, ਇਹਨਾਂ ਤੇ ਨੱਥ ਪਾਈ।